ਬਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਬਰਨਾਲੇ, ਠੀਕ ਹੈ ਜੀ। ਬਾਈ ਕੋਲ ਬੁਲਟ ਹੀ ਬੁਲਟ, ਠੀਕ ਹੈ ਜੀ, ਪੁੱਠੇ ਗੇਅਰਾਂ ਵਾਲਾ ਤੇ ਸਿੱਧੇ ਗੇਅਰਾਂ ਵਾਲੇ, ਠੀਕ ਹੈ ਜੀ, ਦੇਖ ਸਕਦੇ ਹੋ। ਬਾਕੀ ਦੁਕਾਨ 'ਚ ਵੀ ਖੜ੍ਹੇ 18-20 ਮੋਟਰਸਾਈਕਲ ਆ, ਬਾਕੀ ਬਾਈ ਦੇ ਗੋਡਾਊਨ 'ਚ ਆ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਦੱਸੋ ਜੀ ਆਪਣਾ ਪਹਿਲੀ।
ਹਰਦੀਪ ਆ ਵੀਰੇ ਨਾਮ।
ਪਿੰਡ?
ਹਾਂਜੀ?
ਪਿੰਡ?
ਬਰਨਾਲਾ ਹੀ ਹੈ ਵੀਰੇ ਲੋਕਲ।
ਬਰਨਾਲਾ ਸ਼ਹਿਰ ਹੀ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਨੰਬਰ ਦੱਸੋ ਜੀ ਭਰਾ ਆਪਣਾ।
98095 ਜੀ 63000 ਜੀ।
ਦੁਬਾਰੇ ਫੇਰ ਦੱਸ ਦਿਓ ਜੀ।
98095 63000 ਜੀ।
ਹਾਂਜੀ ਬਾਈ, ਆਪਣੇ ਕਿੰਨੇ ਕੁ ਮੋਟਰਸਾਈਕਲ ਆਪਣੇ ਕੋਲ ਅੱਜ?
ਮੋਟਰ ਤਕਰੀਬਨ ਹੁੰਦੇ ਆ 30, 25, 30 ਬੁਲਟ ਹੁੰਦੇ ਆ ਵੀਰੇ।
ਠੀਕ ਹੈ ਜੀ।
ਬਾਕੀ ਕੋਈ ਵਿਕੀ ਬੁਕੀ ਜਾਂਦੇ ਨੇ ਜੀ।
ਠੀਕ ਹੈ ਜੀ, 18-20 ਤਾਂ ਇੱਥੇ ਹਾਜ਼ਰ ਹੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੇ ਮੋਟਰਸਾਈਕਲ ਦੀ ਜਾਣਕਾਰੀ ਦਿਓ ਜੀ ਪਹਿਲੇ ਦੀ।
ਇਹ 7 ਮਾਡਲ ਆ ਜੀ।
ਕਿਹੜਾ ਮਾਡਲ ਦੱਸਿਆ ਜੀ?
ਇਹ 7 ਮਾਡਲ ਆ ਜੀ, ਪੁੱਠੇ ਗੇਅਰਾਂ ਵਾਲਾ ਗਾ।
ਹਾਂਜੀ।
ਚੱਲਿਆ ਓਰੀਜਨਲ 11,000 ਕਿਲੋਮੀਟਰ ਹੈ ਜੀ।
ਲਓ ਭਰਾ।
ਦੋਨੋਂ ਟਾਇਰ ਨਾਲ ਦੇ ਆ ਜੀ।
ਠੀਕ ਹੈ ਜੀ।
28 ਤੱਕ ਪਾਸਿੰਗ ਆ ਜੀ।
11,000 ਹੀ ਚੱਲਿਆ ਵਾ ਭਰਾ ਦਸਤਾ। ਸਾਰਾ ਓਰੀਜਨਲ ਆ ਵੀਰੇ?
ਸਾਰਾ ਓਰੀਜਨਲ ਟੋਟਲ ਜੀ, ਦੋਨੋਂ ਟਾਇਰ ਨਾਲ ਦੇ ਨੇ ਜੀ।
ਲਓ ਭਰਾ।
ਹਾਰਨ ਹੂਰਨ ਲੱਗਿਆ ਜੀ, ਸਿੱਧੀ ਸੀਟ ਲੱਗੀ ਵੀ ਆ।
ਠੀਕ।
ਅਲਾਈ ਵੀਲ ਲੱਗੇ ਹੋਏ ਨੇ ਜੀ।
ਠੀਕ ਹੈ ਜੀ, ਟਾਇਰ ਟੂਰ ਦੇਖ ਸਕਦੇ ਭਰਾ। ਜਿਸ ਕਿਸੇ ਵੀਰ ਨੇ ਲੈਣਾ ਤਾਂ ਪੂਰਾ ਓਰੀਜਨਲ ਮੋਟਰਸਾਈਕਲ ਜਿਹੜਾ ਚਾਹਵਾਨ ਆ ਕੋਈ ਲਿਜਾ ਸਕਦਾ ਭਰਾ ਤੋਂ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾਵਾਂਗੇ ਤੇ ਬਾਈ ਜੀ ਨੇ ਦੱਸ ਵੀ ਦਿੱਤਾ ਆਪਾਂ ਨੂੰ। ਠੀਕ ਹੈ ਜੀ, ਜਮਾ ਕੋਕਾ ਪੀਸ ਹੀ ਆ। ਠੀਕ ਹੈ ਜੀ, ਦੇਖ ਸਕਦੇ ਹੋ। ਇੰਜਨ ਵੀਰੇ ਜਮਾ ਓਕੇ ਆ?
ਓਕੇ, ਜਮਾ ਨਵਾਂ ਬੁਲਟ ਆ ਵੀਰੇ।
ਬਸ ਠੀਕ ਆ ਜੀ, ਕੋਈ ਪ੍ਰੋਬਲਮ ਨਹੀਂ, ਕੋਈ ਗੇਅਰ ਆਵਾਜ਼ ਦੀ, ਕੋਈ ਕਾਜ ਦੀ ਨਹੀਂ?
ਬਿਲਕੁਲ ਨਵਾਂ ਜੀ। ਨਹੀਂ ਨਹੀਂ, ਜਮਾ ਨਵਾਂ ਜੀ।
ਬਸ ਚੱਲੀ ਬਹੁਤ ਘੱਟ ਆ ਜੀ।
ਚੱਲਿਆ 11,000 ਚੱਲਿਆ ਓਰੀਜਨਲ ਜੀ।
ਠੀਕ ਹੈ ਜੀ।
ਆ ਦੇਖੋ, ਤੁਹਾਨੂੰ ਇੱਧਰ ਦਿਖਾ ਦਿੰਦਾ ਜੀ ਚੱਕਰ।
ਬਾਈ ਦਿਖਾ ਵੀ ਦਿੱਤਾ ਜੀ।
ਇੱਕ ਮਿੰਟ ਜੀ।
ਠੀਕ ਹੈ ਜੀ।
ਆ ਦੇਖੋ ਜੀ, ਸਰਵਿਸ ਸਟਿੱਕਰ ਵਿੱਚ ਲੱਗਿਆ ਬਾਈ।
ਲੋ ਭਰਾ, ਦੇਖ ਸਕਦੇ ਹੋ।
ਇਹ ਦੇਸ ਗਿਆ ਹੋਇਆ ਸੀਗਾ ਜੀ ਮੁੰਡਾ ਜਿਹਦੇ ਕੋਲ ਸੀਗਾ।
ਅੱਛਾ ਜੀ।
10,845 ਤੇ ਸਰਵਿਸ ਹੋਈ ਹੈ ਜੀ, ਹੁਣ 11,000 ਚੱਲਿਆ ਸਾਰਾ।
ਠੀਕ ਹੈ ਜੀ, ਠੀਕ ਹੈ। ਪਰ ਜਿਹੜਾ ਚਲਾਇਆ ਤੁਸੀਂ ਚਲਾਇਆ ਮਾੜਾ ਮੋਟਾ ਆ ਕੇ।
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਠੀਕ ਹੈ ਜੀ।
ਇਹ
ਇਹਦਾ ਰੇਟ ਰੂਟ ਦੱਸ ਦਿਓ ਭਰਾ ਇਹਦਾ, ਜਮਾ ਜਾਇਜ਼ ਜੇ ਖਿੱਚ ਕੇ ਰੇਟ, ਬਸ ਇੱਕੋ ਹੀ ਰੇਟ ਦੱਸੋ, ਬਾਹਲਾ ਫਰਕ ਨਾ ਰੱਖੋ, ਬਸ 1000 2000 ਦੇ ਓਹਲਾ ਰੱਖੋ, ਕਿਉਂਕਿ ਫੇਰ ਹੀ ਗਾਹਕ ਅਗਲਾ ਅਟੈਂਡ ਕਰਦਾ ਜੀ। ਠੀਕ ਹੈ, ਅੱਜ ਕੱਲ੍ਹ।
ਇਹ 1,80,000 ਦਾ ਜੀ।
ਜਮਾ ਦੇਣ ਲੈਣ ਜੀ?
ਹਾਂਜੀ।
ਮਾਣ ਤਾਣ ਹੋ ਜੂ ਮਾੜਾ ਮੋਟਾ?
ਹਾਂਜੀ ਹਾਂਜੀ, ਉਹ ਆ ਜੀ।
ਲਓ ਭਰਾ।
ਇਹ 9 ਮਾਡਲ ਆ ਜੀ।
ਠੀਕ ਹੈ ਜੀ। ਬਾਈ ਬਣ ਕੇ ਖਿੱਚ ਕੇ ਰੇਟ ਦੱਸੋ।
ਇਹਦਾ ਰੇਟ ਇਹਦੇ ਨਾਲੋਂ ਘੱਟ ਆ ਜੀ, ਕਿਉਂਕਿ ਇਹ ਵੱਧ ਚੱਲਿਆ।
ਠੀਕ ਹੈ ਜੀ।
ਇਹ 33,000 ਚੱਲਿਆ ਵਾ ਜੀ।
ਇਹ ਕਿਹੜਾ ਮਾਡਲ ਆ ਜੀ?
ਇਹ 9 ਮਾਡਲ ਆ ਜੀ।
ਠੀਕ ਹੈ ਜੀ। ਇਹ ਪੁੱਠੇ ਗੇਅਰ ਵਾਲਾ ਜੀ?
ਹਾਂਜੀ।
ਲਓ ਭਰਾ, ਬਾਈ ਕੋਲ ਦੋ ਮੋਟਰਸਾਈਕਲ ਪੁੱਠੇ ਗੇਅਰ ਵਾਲੇ ਆ। ਬਾਈ ਹੋਰ ਤਾਂ ਨਹੀਂ ਪੁੱਠੇ ਗੇਅਰ ਵਾਲੇ, ਦੋ ਹੀ ਆ?
ਨਹੀਂ, ਇੱਕ ਇਲੈਕਟਰਾ ਖੜਾ ਜੀ ਵੀਰੇ।
ਅੱਛਾ, ਦੋ ਇਲੈਕਟਰਾ ਖੜਾ।
ਆ 9 ਮਾਡਲ ਇਲੈਕਟਰਾ ਖੜਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਆਹ ਦਿਖਾ ਦੀ ਪਹਿਲਾਂ ਬਾਈਆਂ ਨੂੰ।
ਹਾਂਜੀ, ਦਿਖਾਓ।
ਆਹ 9 ਮਾਡਲ ਦੇਖ ਸਕਦੇ ਭਰਾ। ਠੀਕ ਹੈ।
ਵੱਡੇ ਹਾਰਨ ਲੱਗੇ ਬਈ ਇਹਦੇ।
ਵੱਡੇ ਹਾਰਨ ਲੱਗੇ ਵਾ, ਅਲਾਏ ਵੀਲ ਲੱਗੇ ਵਾ, ਟਾਇਰ ਸਭ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਪੁੱਠੇ ਗੇਅਰ ਵਾਲਾ, ਇੰਜਨ ਉਂਜਨ ਵੀਰੇ, ਗੇਅਰ?
ਬਿਲਕੁਲ ਆਪਣੀ ਜ਼ਿੰਮੇਵਾਰੀ ਹੈ ਵੀਰੇ। ਇੰਜਨ, ਗੇਅਰ, ਕਾਪੀ, ਕਾਗਜ਼।
ਠੀਕ ਹੈ ਜੀ।
ਸਾਰੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
ਇੱਕ ਆਹ ਇਲੈਕਟਰਾ ਖੜਾ ਜੀ ਚਾਰ।
ਕੋਈ ਗੱਲ ਨਹੀਂ, ਇਹਦਾ ਪਹਿਲਾਂ ਦੱਸ ਦਿਓ ਡਿਟੇਲ, ਰੇਟ ਰੂਟ ਇਹਦਾ ਦੱਸ ਦਿਓ ਜੀ ਕੀ ਆ।
ਠੀਕ ਹੈ ਜੀ। ਇਹ 1,60,000 ਦਾ ਜੀ।
ਇਹ 1,60,000 ਦਾ, 9।
60 ਦਾ ਜੀ।
ਠੀਕ ਹੈ ਜੀ, 60 ਦਾ। 7 ਮਹੀਨੇ ਤੱਕ ਪਾਸਿੰਗ। ਲੋ ਭਰਾ, ਜਮਾ ਨਵੇਂ ਵਰਗਾ ਪਿਆ। ਜੇ ਕੋਈ ਚਾਹਵਾਨ ਹੋਵੇ ਭਰਾ, ਬਾਹਰਲੇ ਜ਼ਿਆਦਾ ਪਸੰਦ ਕਰਦੇ ਇਹਨੂੰ, ਕਿਉਂ ਅੱਜ ਕੱਲ੍ਹ ਇਹਦੀ ਆਵਾਜ਼ ਹੀ ਵੱਖਰੀ ਹੈ ਜੀ ਦੂਜੇ ਮੋਟਰਸਾਈਕਲਾਂ ਨਾਲੋਂ। ਠੀਕ ਹੈ ਜੀ।
ਹਾਂਜੀ ਵੀਰੇ, ਆਹ ਦੱਸੋ ਮੋਟਰਸਾਈਕਲ ਜਿਹੜਾ ਖੜਾ ਇੱਧਰ।
ਇਹ 20 ਮਾਡਲ ਹੈ ਜੀ, ਕਲਾਸਿਕ ਜੀ।
ਕਲਾਸਿਕ।
ਸੈਲਫ ਵਾਲਾ ਜੀ।
ਸੈਲਫ ਵਾਲਾ ਜੀ।
ਹਾਂਜੀ।
ਦੇਖ ਸਕਦੇ ਭਰਾ।
ਇਹ ਚੱਲਿਆ ਬਹੁਤ ਘੱਟ ਆ ਜੀ ਇਹ।
ਹਾਂਜੀ।
3700 ਕਿਲੋਮੀਟਰ ਚੱਲਿਆ ਜੀ।
3700 ਚੱਲਿਆ ਜੀ।
ਹਾਂਜੀ।
ਟਾਇਰ ਟੂਰ ਜਮਾ ਓਕੇ ਆ ਜੀ?
ਜਮਾ ਓਕੇ ਸਰ।
ਸੈਲਫ ਸੁਲਫ ਜਮਾ ਓਕੇ ਚੱਲਦੇ?
ਬਿਲਕੁਲ ਓਕੇ ਜਮਾ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਭਰਾ, ਮੀਟਰ ਵੀ ਤੁਹਾਨੂੰ ਦਿਖਾ ਦਿੰਦੇ ਆ ਨੇੜੇ ਕਰਕੇ, ਦੇਖ ਸਕਦੇ ਹੋ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਰਨਾਲਾ ਸ਼ਹਿਰ ਬਾਈ ਦਾ, ਠੀਕ ਹੈ ਜੀ, ਲੋਕਲ ਹੀ ਆ। ਇਲੈਕਟ੍ਰਾ, ਇਹਦਾ ਕੀ ਰੇਟ ਆ ਭਰਾ?
ਇਹ 1.65 ਦਾ ਜੀ।
ਇਹ 1,65,000 ਦਾ। ਲੋ ਭਰਾ, ਜਿਸ ਕਿਸੇ ਨੇ ਲੈਣਾ। ਮਾਡਲ ਕਿਹੜਾ ਦੱਸਿਆ ਵੀਰੇ?
20 ਜੀ, 20।
20 ਮਾਡਲ, 20 ਭਰਾ, ਦੁਬਾਰਾ ਨੋਟ ਕਰ ਲਓ। ਠੀਕ ਹੈ ਜੀ। ਹਾਂਜੀ ਬਾਈ, ਇਹ ਦੂਜੇ ਨੰਬਰ ਅੱਛਾ, 23 ਮਾਡਲ ਆ, ਡਿਸਕ ਬ੍ਰੇਕ ਵਾਲਾ ਜੀ।
ਇਹ 23 ਮਾਡਲ ਆ ਜੀ। 23 ਮਾਡਲ ਆ ਜੀ, ਜੈਡ ਬਲੈਕ ਆ ਜੀ ਇਹ।
ਠੀਕ ਹੈ ਜੀ।
ਇਹ ਓਰੀਜਨਲ 1200 ਕਿਲੋਮੀਟਰ ਚੱਲਿਆ ਜੀ।
ਅੱਛਾ ਜੀ।
1200।
ਲੋ ਭਰਾ, ਓਰੀਜਨਲ ਹੀ ਚੱਲਿਆ ਕਹਿੰਦੇ, ਬਿਲਕੁਲ 1200 ਕਿਲੋਮੀਟਰ ਹੀ ਚੱਲਿਆ ਬਾਈ, ਦੇਖ ਸਕਦੇ ਹੋ। ਬਹੁਤ ਹੀ ਸਾਫ਼, ਜੈਡ ਬਲੈਕ ਤੇ ਅਲਾਏ ਵੀਲ ਪਾਇਆ ਗਿਆ, ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਇਹਦਾ ਕੀ ਰੇਟ ਆ ਭਰਾ?
ਇਹ 1.80 ਦਾ ਜੀ।
1,80,000 ਦਾ। ਲਓ ਭਰਾ, 1,80,000 ਦਾ, ਠੀਕ ਹੈ ਜੀ।
ਇਹ 19 ਮਾਡਲ ਆ ਜੀ।
ਹਾਂਜੀ, ਠੀਕ ਹੈ ਜੀ। ਇਹਦਾ ਦੱਸੋ ਜੀ, ਇਹਦੀ ਜਾਣਕਾਰੀ ਦਿਓ, ਡਿਸਕ ਬ੍ਰੇਕਾਂ ਇਹਦੀ ਵੀ।
ਇਹ 19 ਮਾਡਲ ਆ ਜੀ, 25,000 ਕਿਲੋਮੀਟਰ ਚੱਲਿਆ ਜੀ ਸਾਰਾ।
ਸਾਰਾ ਓਰੀਜਨਲ ਚੱਲਿਆ 25?
ਓਰੀਜਨਲ 25।
ਲੋ ਭਰਾ, ਓਰੀਜਨਲ ਚੱਲਿਆ ਸਾਰਾ। ਟਾਇਰ ਟੂਰ ਦੇਖ ਸਕਦੇ, ਲਾਈਵ ਦੇਖ ਸਕਦੇ ਆ, ਨਵੇਂ ਵਰਗਾ ਪਿਆ। ਤੁਹਾਨੂੰ ਦੂਜੇ ਪਾਸੇ ਵੀ ਦਿਖਾਣੇ ਜੀ।
ਇਹ ਹਜੇ ਕੋਈ ਤਿਆਰ ਤੂਰ ਨਹੀਂ ਕੀਤਾ ਜੀ, ਉਹ ਵੀ ਖੜਾਗਾ।
ਸੈਂਪਲ ਹੀ ਹੈ ਜੀ।
ਸੈਂਪਲ ਆ ਜਮਾ।
ਕੋਈ ਸੁਰਖੀ ਪਾਊਡਰ ਨਹੀਂ ਲਾਇਆ ਵਾ?
ਹਾਂਜੀ।
ਠੀਕ ਹੈ ਜੀ, ਲਓ।
ਸੁਰਖੀ ਪਾਊਡਰ ਕੋਈ ਨਹੀਂ ਲਾਈ ਹਜੇ ਚ।
ਹਲੇ ਭਾਈ ਤਿਆਰ ਹੈ, ਬਾਈ ਨੇ ਕਹਿੰਦਾ ਕੀਤਾ ਨਹੀਂ, ਆਈ ਹੈ ਹਲੇ। ਤੇ ਦੇਖ ਸਕਦੇ ਹੋ ਬਾਈ ਤੁਸੀਂ ਮਾੜਾ ਜਿਹਾ। ਹਾਂਜੀ ਬਾਈ, ਇਹਦਾ ਕੀ ਰੇਟ ਆ ਜੀ?
1,70,000 ਦਾ ਜੀ।
ਜਮਾ ਖਿੱਚ ਕੇ ਰੇਟ ਦੱਸੋ ਭਰਾ, ਠੀਕ ਹੈ ਨਾ, ਅਗਲਾ ਨੈਟ ਤੇ ਚੱਲਦਾ।
1.70 ਜਮਾ ਖਿੱਚ ਕੇ ਦੱਸਿਆ ਜੀ ਪੂਰਾ।
ਬਸ ਠੀਕ ਹੈ, ਮਾਣ ਤਾਣ ਮਾੜਾ ਮੋਟਾ ਹੋ ਜਾਊਗਾ।
ਕਰ ਦਾਂਗੇ ਜੀ ਮੌਕੇ ਤੇ।
ਠੀਕ ਹੈ ਜੀ। ਹਾਂਜੀ।
ਇਹ 14 ਮਾਡਲ ਆ ਜੀ।
ਹਾਂਜੀ।
14 ਮਾਡਲ ਆ ਜੀ, ਟਾਇਰ ਇਹ ਦੋਵੇਂ ਨਵੇਂ ਲੱਗੇ ਹੋਏ ਨੇ ਜੀ।
ਠੀਕ ਹੈ ਜੀ।
ਅਲਾਏ ਲੱਗੇ ਹੋਏ ਨੇ ਜਮਾ ਨਵੇਂ, ਇਹ ਖੜਾ ਇਹ ਵੀ ਉਵੇਂ ਹੀ ਆ ਜੀ।
ਠੀਕ ਹੈ ਜੀ।
ਤਿਆਰ ਤੂਰ ਕੁਛ ਨਹੀਂ ਕੀਤਾ ਹੈਗਾ।
ਹਾਂਜੀ, ਉਹ ਦੇਖੇ ਨਹੀਂ, ਪਾਲਸ਼ ਸੁਰਖੀ ਪਾਊਡਰ ਲੱਗਿਆ ਵਾ ਘੱਟ ਆ ਬਾਈ।
ਹਾਂਜੀ ਹਾਂਜੀ।
ਠੀਕ ਹੈ ਜੀ, ਤਿਆਰ ਤੂਰ ਨਹੀਂ ਕੀਤਾ ਵਾ। ਠੀਕ ਹੈ ਜੀ, ਦੇਖ ਸਕਦੇ ਭਰਾ। ਇਹਦਾ ਕੀ ਰੇਟ ਆ ਭਰਾ?
ਇਹ 1,33,000 ਦਾ ਜੀ।
1,33,000। ਲੈ ਭਰਾ, ਦੇਖ ਸਕਦੇ ਹੋ।
14 ਮਾਡਲ ਆ ਜੀ।
ਠੀਕ ਹੈ ਜੀ, 14 ਮਾਡਲ ਆ। ਜਿਹੜਾ ਪਸੰਦ ਆ ਗਿਆ ਬਾਈ ਜੀ ਨਾਲ ਜਰੂਰ ਕੰਟੈਕਟ ਕਰ ਲਿਓ। ਆਪਾਂ ਨੰਬਰ, ਬਾਈ ਨੰਬਰ ਦਿਖਾ ਰਿਹਾ ਤੁਹਾਨੂੰ ਮੋਟਰਸਾਈਕਲ, ਠੀਕ ਹੈ ਜੀ। ਤੇ ਇਹ 13 ਮਾਡਲ ਆ ਗਿਆ ਬਾਈ ਕਹਿੰਦਾ।
ਇਹ 13 ਮਾਡਲ ਆ ਜੀ। ਹਾਂਜੀ।
ਇਹ ਵੀ ਅੱਛਾ ਜੀ, ਇਹ ਹਾਂਜੀ ਹਾਂਜੀ, ਸੁਰਖੀ ਪਾਊਡਰ ਠੀਕ ਹੈ ਜੀ, ਠੀਕ ਹੈ।
ਇਹ ਰਮਾ ਪਾਲਸ਼ ਹੋਈ ਪਈ ਜੀ ਇਹਦੀ। ਇਹ ਤਾਂ ਹੀ ਚਮਕਦਾ ਇੰਨਾ ਜੀ। ਇਹ ਸੁਰਖੀ ਪਾਊਡਰ ਇਹ ਸਾਰਾ ਲੱਗਿਆ ਹੋਇਆ ਜੀ। ਬੋਲਟ ਓਰੀਜਨਲ ਜੀ ਸਾਰਾ।
ਅੱਛਾ ਜੀ।
ਅਲਾਏ ਲੂਏ ਲੱਗੇ ਹੋਏ ਨੇ।
ਬਾਈ, ਇਹ ਟੈਂਕੀ ਕਿਵੇਂ ਹੈ?
ਟੈਂਕੀ ਲੈਮੀਨੇਸ਼ਨ ਹੈ ਜੀ ਇਹਦੀ।
ਠੀਕ ਹੈ ਜੀ।
ਸਮੋਕ ਟੇਪ ਹੋਈ ਵੀ ਆ।
ਠੀਕ ਹੈ ਭਰਾ, ਟੈਂਕੀ ਲੈਮੀਨੇਸ਼ਨ ਕਰੀ ਵੀ ਭਰਾ ਕਹਿੰਦਾ।
ਇਹ 1,25,000 ਦਾ ਜੀ।
ਲਓ ਭਰਾ, ਜਿਸ ਨੇ ਘੱਟ ਪੈਸੇ ਲਾਉਣੇ ਆ।
ਬੌਸ ਲਾਈਟ ਲੱਗੀ ਵੀ ਆ।
ਠੀਕ ਹੈ ਜੀ।
1,25,000 ਦਾ ਜੀ।
ਲਾਈਟ ਦੇਖ ਸਕਦੇ ਹੋ ਭਰਾ, 1,25,000 ਦਾ, ਜਿਸ ਨੇ ਘੱਟ ਪੈਸੇ ਲਾਉਣੇ ਆ। ਸਿੱਧੂ ਮੂਸੇਵਾਲੇ ਦੀ ਫੋਟੋ ਲੱਗੀ ਹੋਈ ਬਾਈ ਦੀ ਆਪਣੀ ਦੀ, ਦੇਖੋ ਜੀ। ਬਹੁਤ ਘੈਂਟ ਤਿਆਰ ਕੀਤਾ ਬਾਈ ਦਾ, ਬਹੁਤ ਸੋਹਣਾ ਮੋਟਰਸਾਈਕਲ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ।
ਹਾਂਜੀ ਬਈ, ਇਲੈਕਟਰਾ ਦੱਸੋ ਜੀ ਪੁੱਠੇ ਗੇਅਰ ਵਾਲੇ ਦਾ।
ਇਹ 9 ਮਾਡਲ ਹੈ ਜੀ।
ਠੀਕ ਹੈ ਜੀ।
ਇਹ ਵੀ ਸੁਰਖੀ ਪਾਊਡਰ ਨਹੀਂ ਲੱਗਿਆ ਜੀ।
ਠੀਕ ਹੈ ਜੀ।
ਇੰਜਨ ਗੇਅਰ ਬਿਲਕੁਲ ਓਕੇ ਜੀ।
ਠੀਕ ਹੈ ਜੀ।
9 ਮਾਡਲ ਹੈ ਜੀ, ਮਰਸਡੀਜ਼ ਅਲਾਏ ਲੱਗੇ ਨੇ।
ਹਾਂਜੀ।
ਤਿਆਰ ਹੋਇਆ ਵਾ ਮੋਟਰਸਾਈਕਲ, ਬਹੁਤ ਸੋਹਣਾ ਮੋਟਰਸਾਈਕਲ ਹੈ ਜੀ, ਰੰਗ ਰੁੰਗ ਨਹੀਂ ਹੈਗਾ ਓਰੀਜਨਲ ਸਾਰਾ।
ਹਾਂਜੀ।
ਇਹ 1,05,000 ਦਾ ਜੀ।
ਇਹ 1 ਲੱਖ 5 ਦਾ?
ਹਾਂਜੀ।
ਲਓ ਭਰਾ, ਜਿਸ ਕਿਸੇ ਨੇ ਸ਼ੌਂਕ ਪੂਰਨਾ ਇਲੈਕਟਰਾ, ਠੀਕ ਹੈ ਜੀ, 1,05,000 ਦਾ। ਠੀਕ ਹੈ ਭਰਾ।
ਇੱਕ ਸਸਤਾ ਵੀ ਖੜਾ ਜੀ, 8 ਮਾਡਲ।
ਅੱਛਾ ਜੀ, ਇਦੋਂ ਵੀ ਸਸਤਾ ਜੀ ਇਹ?
ਹਾਂਜੀ, ਇਹ 85,000 ਦਾ ਜੀ ਸਿਰਫ।
ਲੋ ਭਰਾ, ਇੱਕ ਇਦੋਂ ਸਸਤਾ ਵੀ ਪੁੱਠੇ ਗੇਅਰ ਵਾਲਾ।
ਸੰਗਰੂਰ ਨੰਬਰ।
85,000। ਮਾਡਲ ਵੀਰੇ 8 ਮਾਡਲ?
ਹਾਂਜੀ।
ਮਾਡਲ ਭਰਾ।
ਸੁਰਖੀ ਪਾਊਡਰ ਇਹਦੇ ਵੀ ਨਹੀਂ ਲੱਗਿਆ।
ਠੀਕ ਹੈ ਜੀ। ਲਓ ਭਰਾ, ਜਿਸ ਕਿਸੇ ਨੇ ਖਰੀਦਣਾ ਤਾਂ ਜਿਹੋ ਜਿਹੇ ਕਹੇਂਗੇ, ਮਹਿੰਗਾ ਸਸਤਾ ਸਾਰਾ ਕੁਝ ਬਾਈ ਦਾ। ਸੁਰਖੀ ਪਾਊਡਰ ਜਿਹੜਾ ਲਾਇਆ ਵਾ ਲਾਇਆ ਵਾ ਦੱਸਿਆ, ਜਿਹੜਾ ਸੈਂਪਲ ਆ ਸੈਂਪਲ ਹੀ ਦੱਸਿਆ ਵਾ। ਇਹ ਨਹੀਂ ਵੀ ਜਿਹੜੀ 19 21 ਹੋ ਜੂ ਗੱਲ, ਜਿਹੜੀ ਗੱਲ ਹੈਗੀ ਹੈ ਵੀਡੀਓ 'ਚ ਉਹੀ ਨਿਕਲੂਗੀ, ਠੀਕ ਹੈ ਨਾ? ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋ ਜੂਗਾ। ਠੀਕ ਹੈ ਜੀ। ਹਾਂਜੀ ਵੀਰ ਜੀ, ਆਹ ਦੱਸੋ ਜੀ।
ਇਹ 17 ਮਾਡਲ ਹੈ ਜੀ।
ਹਾਂਜੀ।
17 ਦੇ 11ਵੇਂ ਮਹੀਨੇ ਦਾ।
ਠੀਕ ਹੈ ਜੀ।
ਅਲਾਏ ਲੱਗੇ ਵੇ ਨੇ।
ਹਾਂਜੀ।
ਬੜਾ ਸੋਹਣਾ ਮੋਟਰਸਾਈਕਲ ਹੈ ਜੀ, ਨਜਾਇਜ਼।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਮੋਟਰਸਾਈਕਲ ਇਹ ਮੰਨ ਕੇ ਚਲੋ 1,60,000 ਦਾ ਜੀ ਇਹ।
ਇਹਦਾ ਕੀ ਰੇਟ ਆ ਜੀ? ਹਾਂਜੀ ਬਾਈ ਜੀ, ਇੱਕ ਲੋਨ ਲੂਨ ਦੀ ਸਹੂਲਤ ਹੋ ਜੂਗੀ?
ਲੋਨ ਵੀਰੇ 50-60 ਕਿਲੋਮੀਟਰ ਦੇ ਏਰੀਆ 'ਚ ਲੋਨ ਹੋ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਤੇ ਵੀ ਜਾਣੀ ਕਿ ਜ਼ਿਆਦਾ ਦੂਰ ਨਹੀਂ ਲੋਨ ਕਰਦੇ, 60 ਕਿਲੋਮੀਟਰ ਦੇ ਏਰੀਆ 'ਚ ਕਰ ਦਿੰਦੇ ਆ ਜੀ। ਤੇ ਉਹਦੇ ਵਾਸਤੇ ਕੋਈ ਵੀ ਡਾਕੂਮੈਂਟ ਆ, ਫੋਨ ਤੇ ਸਾਨੂੰ ਪੁੱਛ ਸਕਦਾ ਬੰਦਾ।
ਠੀਕ ਹੈ ਜੀ।
ਤੇ ਉਹਦੀ ਫੋਨ ਤੇ ਦੱਸ ਦਿੰਦਾ ਵੀ ਕੀ ਕੀ ਚੀਜ਼ ਦੀ ਲੋੜ ਆ।
ਠੀਕ ਹੈ ਜੀ।
ਉਹ ਚੀਜ਼ ਨਾਲ ਲਿਆ ਸਕਦਾ ਜੀ।
ਠੀਕ ਹੈ, ਲੋਨ ਹੋ ਸਕਦਾ ਬਈ ਨੇੜੇ ਨੇੜੇ ਆਪਣੇ ਏਰੀਏ 'ਚ?
ਹਾਂਜੀ।
ਠੀਕ ਹੈ।
ਆਪਣੀ ਇੰਸਟਾਗ੍ਰਾਮ ਆਈਡੀ ਵੀ ਹੈ ਵੀਰੇ, ਉਹ ਵੀ ਜਰੂਰ ਫੋਲੋ ਕਰਿਓ, ਬੁਲਟ ਕਿੰਗ ਬਰਨਾਲਾ ਦੇ ਨਾਂ ਤੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਉਹ ਤੇ ਅਸੀਂ ਅਪਲੋਡ ਹਰ ਰੋਜ਼ ਕਰ ਦਿਆਂਗੇ।
ਠੀਕ ਹੈ ਜੀ।
ਕੋਈ ਵੀ ਬੁਲਟ ਆਉਂਦਾ ਸਾਡੇ ਕੋਲ, ਅਸੀਂ ਪਹਿਲਾਂ ਉਹ ਆਈਡੀ ਤੇ ਮੈਂਸ਼ਨ ਕਰਦੇ ਹਾਂ ਜੀ।
ਦੁਬਾਰਾ ਫੇਰ ਦੱਸ ਦਿਓ ਜੀ।
ਬੁਲਟ ਕਿੰਗ ਬਰਨਾਲਾ ਦੇ ਨਾਂ ਤੇ ਆਈਡੀ ਬਣੀ ਹੋਈ ਆਪਣੀ।
ਠੀਕ ਹੈ ਜੀ।
ਅਸੀਂ ਕੋਈ ਵੀ ਬੁਲਟ ਸਾਡੇ ਕੋਲ ਨਵਾਂ ਆਉਂਦਾ ਸੀ, ਉਹ ਤੇ ਉਹਦੀ ਅਪਲੋਡ ਜ਼ਰੂਰ ਕਰ ਦਿਆਂਗੇ।
ਠੀਕ ਹੈ ਜੀ।
ਤੇ ਉਹ ਤੋਂ ਵੀ ਬੰਦਾ ਦੇਖ ਸਕਦਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਆਹ ਦੱਸੋ।
ਇਹ ਕਲਾਸਿਕ ਹੈ ਜੀ, 16 ਮਾਡਲ।
ਹਾਂਜੀ।
ਮੋਟਰਸਾਈਕਲ ਇੰਨਾ ਨਵਾਂ ਤੁਸੀਂ ਸੋਚ ਨਹੀਂ ਸਕਦੇ ਜੀ।
ਠੀਕ ਹੈ ਜੀ।
ਇੰਜਨ ਗੇਅਰ ਬਿਲਕੁਲ ਓਕੇ ਜੀ।
ਠੀਕ ਹੈ ਜੀ।
1,30,000 ਦਾ ਜੀ।
1 ਲੱਖ 30 ਦਾ ਵੀਰੇ?
ਬਸ ਜੀ।
ਬਹੁਤ ਸਸਤਾ ਵੀਰੇ।
ਬਹੁਤ ਸੋਹਣਾ ਮੋਟਰਸਾਈਕਲ, ਅਲਾਏ ਲੱਗੇ ਹੋਏ ਨੇ।
ਬਹੁਤ ਹੀ ਘੈਂਟ ਆ, ਸੈਲਫ ਸਟਾਰਟ ਆ ਨਾ ਜੀ। ਬਾਕੀ ਡਿਸਕ ਬ੍ਰੇਕ ਵੀ ਵੀਰੇ ਕਮਾਇਆ ਤੈਨੂੰ?
ਹਾਂਜੀ, ਡਿਸਕ ਹੁੰਦੀ ਹੈ ਜੀ ਇਹਦੇ।
ਡਿਸਕ ਬ੍ਰੇਕ ਭਰਾ।
ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ।
16 ਮਾਡਲ ਜੀ, PB 65 number ਆ ਮੋਹਾਲੀ ਦਾ।
PB 65 model.
ਕੋਈ ਸਕ੍ਰੈਚ ਨਹੀਂ ਮੋਟਰਸਾਈਕਲ ਤੇ ਹੈਗਾ ਜੀ।
ਦੇਖ ਸਕਦੇ ਭਰਾ, ਬਾਈ ਜੀ ਨਾਲ ਬਾਕੀ ਕੰਟੈਕਟ ਵੀ ਕਰ ਲਿਓ। ਹਾਂਜੀ ਬਾਈ, ਅਗਲਾ ਮੋਟਰਸਾਈਕਲ।
ਇਹ 21 ਮਾਡਲ ਆ ਜੀ।
21 ਮਾਡਲ, ਇਹ ਵੀ ਡਿਸਕ ਆ ਜੀ?
ਇਹ ਡਿਸਕ ਆ, ਇਹ ਨਵੇਂ ਮਾਡਲ ਦਾ ਜੀ।
ਮਾੜਾ ਘੁਮਾਇਓ ਜੀ ਤੁਹਾਨੂੰ, ਬਸ ਡਿਸਕ ਨਾਲ ਦਿਖਾਇਓ। ਇਹ ਨਵੇਂ ਮਾਡਲ ਦਾ ਆ ਗਿਆ ਬਾਈ ਕਹਿੰਦਾ। ਠੀਕ ਹੈ ਜੀ। ਇਹ ਵੀ ਕਾਰਬੋਰੇਟਰ ਦਾ ਕੀ ਫਰਕ ਹੁੰਦਾ ਜੀ ਇਹਨਾਂ ਦਾ?
ਇਹ ਕੋਈ ਫਰਕ ਨਹੀਂ ਹੁੰਦਾ ਵੀਰੇ, ਬਸ ਇਹ ਸੈਂਸਰ ਸਿਸਟਮ ਆ ਜਿਵੇਂ ਗੱਡੀਆਂ ਦੇ ਹੁੰਦਾ ਵੱਡੀਆਂ ਦੇ।
ਠੀਕ ਹੈ ਜੀ।
ਹੋਰ ਕੋਈ ਚੱਕਰ ਨਹੀਂ, ਬਸ ਇਹ ਥੋੜਾ ਤੇਲ ਰੱਖਣਾ ਪੈਂਦਾ ਜੀ ਵਿੱਚ।
ਅੱਛਾ ਜੀ।
ਵੀ ਤੇਲ ਆਪਾਂ ਇਹ ਨਹੀਂ ਹੈਗਾ ਵੀ ਆਪਾਂ ਨੂੰ ਖਤਮ ਕਰ ਦਾਂਗੇ।
ਠੀਕ ਹੈ ਜੀ।
ਜਿਵੇਂ ਦੂਜੇ ਇਹਦੇ ਮਤਲਬ ਖਤਮ ਹੋ ਗਏ, ਆਪਾਂ ਤੇਲ ਪਾ ਕੇ ਚਲਾ ਲਾਂਗੇ।
ਹਾਂਜੀ।
ਇਹਦੇ ਤੇਲ ਵਿੱਚ ਬੰਦੇ ਨੂੰ ਲੀਟਰ ਕੁ ਰੱਖਣਾ ਪੈਂਦਾ ਜੀ, ਹੋਰ ਕੋਈ ਚੱਕਰ ਨਹੀਂ ਹੈਗਾ।
ਵੈਸੇ ਲੋਕ ਬਾਹਲੇ ਡਰੇ ਜਿਹੇ ਬੈਠੇ।
ਨਾ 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 ਨਾ, ਕੋਈ ਡਰਨ ਵਾਲੀ ਗੱਲ ਨਹੀਂ, ਕੋਈ ਘਬਰਾਉਣ ਵਾਲੀ ਗੱਲ ਨਹੀਂ ਵੀਰੇ। ਕੋਈ ਏਜੰਸੀ ਨੇ ਕੱਢਿਆ, ਕੋਈ ਸੋਚ ਸਮਝ ਕੇ ਕੱਢਿਆ, ਠੀਕ ਹੈ ਤਾਂ ਜੀ।
ਠੀਕ ਹੈ ਜੀ।
ਕੋਈ ਐਸਾ ਚੱਕਰ ਨਹੀਂ ਹੈਗਾ। ਬਾਕੀ ਕੰਪਨੀ ਦੀ ਵੀ ਗਾਰੰਟੀ ਵੀ ਹੁੰਦੀ ਹੈਗੀ।
ਐਵਰੇਜ ਜੀ ਦੀ?
ਐਵਰੇਜ ਤਾਂ ਸੇਮ ਹੀ ਹੁੰਦੀ ਹੈ ਵੀਰੇ।
ਸੇਮ ਹੀ ਆ, ਕੋਈ ਫਰਕ ਫੁਰਕ ਤਾਂ ਨਹੀਂ?
ਨਹੀਂ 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 ਐਵਰੇਜ
ਬਸ ਉਹ ਡਰੇ ਵੀ ਆ ਲੋਕ ਜੀ, ਇਹ ਕਹਿੰਦੇ ਕਾਰਬੋਰੇਟਰ ਇਹ ਬਿਨਾਂ
ਐਵਰੇਜ ਦਾ ਕੋਈ ਫਰਕ। ਹੁਣ ਇਹ ਵੀ ਵਿਕਦੇ ਵੀਰੇ, ਇਹਦੀ ਮਾਰਕੀਟ ਹੀ ਬਹੁਤ ਜ਼ਿਆਦਾ ਹੈ ਜੀ।
ਹਾਂਜੀ।
ਇਹ ਵੀ ਬੰਦ ਹੋ ਗਏ, ਸੈਲਫ ਵਾਲਾ ਆਉਂਦਾ ਹੁਣ।
ਹਾਂਜੀ ਹਾਂਜੀ।
ਹੁਣ ਜਿਹੜਾ ਆਉਂਦਾ ਬੁਲਟ ਸੈਲਫ ਸਟਾਰਟ ਆਉਂਦਾ ਜੀ।
ਠੀਕ ਹੈ ਜੀ।
ਹੁਣ ਇਹ ਵੀ ਬੰਦ ਹੋ ਗਏ। ਇਹ 5900 ਕਿਲੋਮੀਟਰ ਚੱਲਿਆ ਜੀ ਸਾਰਾ।
ਠੀਕ ਹੈ ਜੀ। ਹਾਂਜੀ ਇਹ ਕੀ ਰੇਟ ਹੈ ਜੀ ਇਹਦਾ?
21 ਮਾਡਲ ਆ ਜੀ।
ਇਹ ਮੰਨ ਕੇ ਚੱਲੋ ਇਹ 1.80 ਦਾ ਬਣੂਗਾ ਜੀ।
ਲੋ ਭਰਾ, 1,80,000 ਦਾ, ਠੀਕ ਹੈ ਜੀ। ਮਾਣ ਤਾਣ ਬਾਈ ਕਹਿੰਦਾ ਇਹਦੇ ਚ ਵੀ ਹੋ ਜਾਊਗਾ, ਠੀਕ ਹੈ ਜੀ। ਆਹ ਕਾਰਬੋਰੇਟਰ ਵਾਲਾ ਹੁੰਦਾ ਜੀ ਚੱਕਰ ਇਹ, ਠੀਕ ਹੈ ਜੀ। ਕਾਰਬੋਰੇਟਰ ਇਹਦੇ ਹੁੰਦਾ ਤਾਂ ਹੈਗਾ ਜੀ ਕਾਰਬੋਰੇਟਰ, ਪਰ ਸੈਂਸਰ ਹੁੰਦਾ ਜੀ।
ਹਾਂਜੀ।
ਠੀਕ ਹੈ ਜੀ, ਕੋਈ ਪ੍ਰੋਬਲਮ ਨਹੀਂ, ਬਾਈ ਕਹਿੰਦਾ ਕੋਈ ਪ੍ਰੋਬਲਮ ਨਹੀਂ ਆਈ ਅੱਜ ਤੱਕ, ਹੈ ਨਾ ਜੀ?
ਨਹੀਂ ਨਹੀਂ, ਕੋਈ ਨਹੀਂ ਆਈ।
ਹਾਂ, ਬਾਕੀ ਕੰਪਨੀ ਨੇ ਵੀ ਸੋਚ ਸਮਝ ਕੇ ਕੱਢਿਆ ਜੀ।
ਹਾਂ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੱਸੋ ਜੀ।
ਇਹ 21 ਮਾਡਲ ਆ ਜੀ।
ਹਾਂਜੀ।
ਇਹ 21 ਮਾਡਲ ਆ ਜੀ।
ਠੀਕ ਹੈ ਜੀ।
ਇਹ ਚੱਲਿਆ ਸੀਗਾ ਜੀ 10,000 ਕਿਲੋਮੀਟਰ।
ਠੀਕ ਹੈ ਜੀ।
ਪਰ ਇਹ ਵਿਕਿਆ ਬਾਈ, ਸਾਡੇ ਕੋਲ ਸਾਈ ਆਈ ਵੀ ਹੈਗੀ।
ਠੀਕ ਹੈ ਜੀ।
ਤੇ ਸੌਰੀ, ਤੁਹਾਨੂੰ ਦੱਸਣਾ ਭੁੱਲ ਗਿਆ ਮੈਂ।
ਓਕੇ ਓਕੇ, ਫਿਰ ਰਹਿਣ ਦਿਓ ਵੀਰੇ,
ਹਾਂਜੀ ਹਾਂਜੀ। ਇਹ 22 ਮਾਡਲ ਆ ਜੀ।
ਅੱਛਾ, 22 ਮਾਡਲ।
22 ਮਾਡਲ ਆ ਜੀ, 8000 ਕਿਲੋਮੀਟਰ ਚੱਲਿਆ, ਸੈਲਫ ਸਟਾਰਟ ਆ ਜੀ ਇਹ।
ਠੀਕ ਹੈ ਜੀ।
ਇਹ ਨਵੇਂ ਮਾਡਲ ਦਾ, ਗਨ ਮੈਟਲ ਆ ਜੀ, ਕਲਾਸਿਕ।
ਹਾਂਜੀ ਹਾਂਜੀ।
ਇਹ 2 ਲੱਖ ਰੁਪਏ ਦਾ ਜੀ।
ਠੀਕ ਹੈ ਜੀ।
ਇਹ ਮਹਿੰਗਾ ਥੋੜਾ, ਏਜੰਸੀ ਸੀ ਮਹਿੰਗੇ ਹੁੰਦਾ ਜੀ।
ਠੀਕ ਹੈ ਜੀ, ਠੀਕ ਹੈ, 2 ਲੱਖ ਦਾ। ਠੀਕ ਹੈ ਜੀ। ਨੰਬਰ ਕਿੱਥੋਂ ਦਾ ਵੀਰੇ ਇਹਦਾ?
ਇਹਦਾ ਨੰਬਰ ਪਟਿਆਲੇ ਦਾ ਜੀ।
ਪਟਿਆਲੇ ਦਾ ਨੰਬਰ।
ਆ 21 ਮਾਡਲ ਆ ਜੀ, 4200 ਕਿਲੋਮੀਟਰ ਚੱਲਿਆ।
ਹਾਂਜੀ, 21 ਮਾਡਲ ਆ ਜੀ।
ਹਾਂਜੀ, ਸਿਰਫ 4200 ਕਿਲੋਮੀਟਰ ਚੱਲਿਆ।
ਟਾਇਰ ਟੂਰ ਜਮਾ ਨਵਾਂ, ਜਮਾ ਓਕੇ ਆ ਬਈ, ਨਵੀਂ ਵਰਗਾ ਪਿਆ ਜਮਾ ਮੋਟਰਸਾਈਕਲ।
ਬਿਲਕੁਲ ਨਵਾਂ ਜੀ।
ਠੀਕ ਹੈ ਜੀ। ਇਹਦਾ ਕੀ ਰੇਟ ਹੈ ਜੀ?
ਇਹ ਮੰਨ ਕੇ ਚੱਲੋ 1.75 ਦਾ ਜੀ।
1,75,000। ਇਹਦਾ ਕੀ ਫਰਕ ਫਿਰ ਆਉਂਦਾ ਤੇ ਇਹਦਾ?
ਬਸ ਉਹ ਗਨ ਮੈਟਲ ਆ ਜੀ, ਡਿਮਾਂਡ।
ਬਸ ਉਹਦਾ ਇੰਜਨ ਦਾ ਫਰਕ ਆ ਜੀ।
ਹਾਂਜੀ ਹਾਂਜੀ।
ਓਕੇ ਭਰਾ, ਇਹਦਾ ਇੰਜਨ ਦਾ ਫਰਕ ਆ ਤੇ ਆਹ ਦੂਜੇ ਦਾ, ਠੀਕ ਹੈ ਜੀ।
ਹਾਂਜੀ।
ਭਰਾ ਨੇ ਰੇਟ ਦੱਸਦਾ।
ਇਹ 15 ਮਾਡਲ ਆ ਜੀ।
ਅੱਛਾ ਜੀ, ਇਹ ਪੁੱਠੇ ਗੇਅਰ ਵਾਲਾ ਆ ਗਿਆ ਜੀ?
ਨਾ ਨਾ ਜੀ, ਸਿੱਧੇ ਗੇਅਰਾਂ ਵਾਲੀ ਇਹ।
ਓਕੇ ਓਕੇ।
ਇਲੈਕਟਰਾ ਜੀ ਇਹ।
ਇਲੈਕਟਰਾ।
ਇਹਦਾ ਬਰਨਾਲੇ ਦਾ ਨੰਬਰ ਆ ਜੀ, ਆਪਣੇ ਸ਼ਹਿਰ ਦਾ, ਮਰਸਡੀ ਲਾਏ ਲੱਗੇ ਨੇ।
ਠੀਕ ਹੈ ਜੀ।
ਬੜਾ ਸੋਹਣਾ ਮੋਟਰਸਾਈਕਲ ਆ ਜੀ, ਰਹਿਣ ਵਾਲਾ ਸਾਰਾ।
ਲਾਈਟ ਵੀ ਦੂਜੀ ਲੱਗੀ ਹੈ।
ਹਾਂਜੀ ਹਾਂ, ਪਹਿਲੇ ਹੱਥ ਚੱਲਿਆ ਪਿਆ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ।
ਇਹ 1,05,000 ਦਾ ਜੀ।
ਇਹ 1,05,000 ਦਾ ਜੀ?
ਹਾਂਜੀ।
ਠੀਕ ਹੈ ਭਰਾ, ਸਾਫ ਹੀ ਬਹੁਤ ਆ, ਦੇਖ ਸਕਦੇ ਭਰਾ।
15 ਮਾਡਲ ਆ ਜੀ।
15 ਮਾਡਲ ਆ, ਬਹੁਤ ਹੀ ਸਾਫ ਭਰਾ। ਠੀਕ ਹੈ ਜੀ।
ਆ 2018 ਮਾਡਲ ਆ ਜੀ।
ਇਹ 18 ਮਾਡਲ ਆ ਵੀਰੇ?
ਕਲਾਸਿਕ ਆ ਜੀ ਇਹ, ਸਿਲਵਰ ਰੰਗ ਦਾ।
ਹਾਂਜੀ।
ਹਾਂਜੀ, ਇਹ ਵੀ ਮੋਟਰ ਹੈ ਬਹੁਤ ਸੋਹਣਾ ਜੀ।
ਲਓ ਭਰਾ, ਦੇਖ ਸਕਦੇ ਹੋ, ਬਹੁਤ ਹੀ ਸਾਫ ਆ। ਤੇ ਇਹਦਾ ਕੀ ਰੇਟ ਆ ਜੀ?
ਇਹ 1.5 ਲੱਖ ਦਾ ਜੀ।
ਲੋ ਭਰਾ, ਇਹ 1.5 ਲੱਖ ਦਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਕੀ ਨੰਬਰ ਨੋਟ ਕਰ ਲਿਆ ਕਰੋ ਭਰਾ, ਜਿਸ ਕਿਸੇ ਨੇ ਬਾਈ ਨੇ ਫੋਨ ਕਰਨਾ, ਬਾਈ ਨੂੰ ਪੁੱਛ ਕੇ ਵੀ ਆਹ ਨੰਬਰ ਵਾਲਾ ਆਪਾਂ ਲੈਣਾ, ਠੀਕ ਹੈ ਜੀ, ਉਹ ਹਿਸਾਬ ਨਾਲ ਪੁੱਛ ਲਿਆ ਕਰੋ।
ਆ 11 ਮਾਡਲ ਆ ਜੀ। ਇਹਦਾ ਨੰਬਰ ਸੋਹਣਾ, 69 69 ਨੰਬਰ ਲੱਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਹੈ ਬਾਈ?
ਇਹ 1,10,000 ਦਾ ਜੀ, ਖਿੱਚ ਕੇ ਪੂਰਾ।
ਪੂਰਾ ਖਿੱਚ ਕੇ ਬਾਬਾ, ਸਹੀ ਸਹੀ ਰੇਟ ਦੱਸੋ ਭਰਾ, ਮੁੜ ਕੇ ਵੀਡੀਓ ਦੇਖ ਕੇ ਅਗਲਾ ਆਵੇ ਵੀ ਹਾਂ ਵਾਕਈ ਬਾਈ ਨੇ ਬਰਨਾਲੇ
ਸਹੀ ਦੱਸਿਆ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਜੀ, ਸ਼ੌਂਕ ਪੂਰਾ ਕਰਨਾ, 11 ਮਾਡਲ ਇਲੈਕਟਰਾ ਜੀ, 46 46 ਨੰਬਰ ਲੱਗਿਆ ਹੋਇਆ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਇਹ ਤੁਹਾਨੂੰ ਬਹੁਤ ਸਸਤਾ ਦੇ ਦਾਂਗੇ ਆਪਾਂ।
ਇਹ ਕਿੰਨੇ ਦਾ ਜੀ?
ਇਹ ਤੁਹਾਨੂੰ ਮੰਨ ਕੇ ਚੱਲੋ 85,000 ਰੁਪਏ ਦੇ ਦਾਂਗੇ ਜੀ।
85,000?
ਹਾਂਜੀ।
ਲਓ ਭਰਾ, 85,000 ਦਾ। ਮਾਡਲ ਕਿਹੜਾ ਦੱਸਿਆ ਸੀ ਵੀਰੇ?
11 ਜੀ।
11, ਬਹੁਤ ਹੀ ਭਾਰਾ। ਇੰਜਨ ਉਂਜਨ ਵੀਰੇ?
ਬਿਲਕੁਲ ਓਕੇ, ਜ਼ਿੰਮੇਵਾਰੀ ਹੈ ਵੀਰੇ ਇੰਜਨ ਦੀ।
ਗੇਅਰ, ਇੰਜਨ ਦੀ ਸਾਰਾ ਕੁਝ ਓਕੇ ਹੈ ਜੀ। ਠੀਕ ਹੈ ਜੀ, ਠੀਕ ਹੈ। PUNJAB INFO TV ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.